ਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ Kunwar Vijay Partap Singh ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦਾ ਵਿਰੋਧ ਕੀਤਾ ਸੀ। Kunwar Vijay Partap Singh ਹੁਣ ਤਾਂ ਵਿਧਾਨ ਸਭਾ ਦੇ ਵਿੱਚ ਵੀ ਨਹੀਂ ਜਾਂਦੇ, ਨਾ ਹੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਅਤੇ ਨਾ ਹੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨਾਲ। ਸੁਨੀਤਾ ਕੇਜਰੀਵਾਲ ਨੂੰ ਜ਼ਰੂਰ ਮਿਲੇ ਸੀ, ਲੇਕਿਨ ਹੁਣ ਵਿਰੋਧ ਇੱਕ ਹੋਰ ਐਮਐਲਏ ਨੇ ਕਰ ਦਿੱਤਾ ਹੈ ਆਪਣੀ ਪਾਰਟੀ ਦਾ। ਦੂਸਰੀਆਂ ਪਾਰਟੀਆਂ ਵਿਰੋਧ ਕਰਦੀਆਂ ਨੇ ਵਿਧਾਨ ਸਭਾ ਦੇ ਸੈਸ਼ਨ ਵਿੱਚ, ਚੰਗਾ ਵੀ ਹੈ, ਵਿਰੋਧ ਕਰਨਾ ਵੀ ਚਾਹੀਦਾ ਹੈ ਤਾਂ ਕਿ ਸਮੇਂ-ਸਮੇਂ ਤੇ ਸਰਕਾਰ ਦੀਆਂ ਅੱਖਾਂ ਖੋਲ੍ਹੀਆਂ ਜਾਣ, ਲੇਕਿਨ ਅਜਿਹਾ ਨਹੀਂ। ਹੁਣ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਨੇ ਕੱਲ੍ਹ ਪਹਿਲੇ ਦਿਨ ਹੀ ਆਮ ਆਦਮੀ ਪਾਰਟੀ ਦੇ ਕੱਚੇ ਚਿੱਟੇ ਫਰੋਲ ਕੇ ਰੱਖ ਦਿੱਤੇ। ਉਹਨੇ ਕਿਹਾ ਦੋ ਹਜ਼ਾਰ ਤੁਸੀਂ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀ ਗੱਲ ਕਰਦੇ ਹੋ, ਉਹ ਕਹਿੰਦਾ ਹੁਣ ਵੋਟਾਂ ਡੰਮੀ ਕਰਵਾ ਕੇ ਦੇਖ ਲਓ ਇਲੈਕਸ਼ਨ ਵਿਧਾਨ ਸਭਾ ਦਾ, ਬਾਨਵੇਂ ਦੇ ਵਿੱਚੋਂ ਕਹਿੰਦਾ ਇੱਕ ਵੀ ਸੀਟ ਨਹੀਂ ਮਿਲਣੀ ਤੇ ਜਿੱਤਣਾ ਮੈਂ ਵੀ ਨਹੀਂ, ਉਹਨੇ ਕਿਹਾ। ਤੇ ਵਿਧਾਨ ਸਭਾ ਦੇ ਸਪੀਕਰ ਨੇ ਪੁੱਛਿਆ ਵੀ ਐਨੇ ਤੱਤੇ? ਉਹਨਾਂ ਕਿਹਾ ਤਿੰਨ ਸਾਲਾਂ ਬਾਅਦ ਹੁਣ ਮੈਨੂੰ ਮਿਲਿਆ ਹੈ ਮੌਕਾ ਵਿਧਾਨ ਸਭਾ ਦੇ ਵਿੱਚ ਬੋਲਣ ਦਾ, ਪਹਿਲਾਂ ਤਾਂ ਮੇਰੀ ਵਾਰੀ ਨਹੀਂ ਆਉਂਦੀ ਸੀ। ਉਹ ਕਹਿੰਦਾ ਮੈਂ ਤਿੰਨ ਸਾਲਾਂ ਦੇ ਤੁਹਾਡੇ ਕਾਲੇ ਕੱਚੇ ਚਿੱਠੇ ਦੱਸਣਾ। ਕਹਿੰਦਾ ਵੱਖ-ਵੱਖ ਡਿਪਾਰਟਮੈਂਟਾਂ ਦੇ ਮੰਤਰੀਆਂ ਨੂੰ ਮੈਂ ਚਿੱਠੀਆਂ ਲਿਖੀਆਂ ਕਿ ਮੇਰੇ ਇਹ ਹਲਕਿਆਂ ਦੇ ਕੰਮ ਪੈਂਡਿੰਗ ਪਏ ਨੇ, ਇਹ ਲੋਕਾਂ ਨੂੰ ਮੈਂ ਵਾਅਦੇ ਕੀਤੇ ਸੀ। ਕਹਿੰਦਾ ਤੁਹਾਡੇ ਮੰਤਰੀਆਂ ਦੇ ਵਿੱਚੋਂ ਪਲੱਸ ਉਹਨੇ ਕਿਹਾ ਸੂਬੇ ਦਾ ਮੁੱਖ ਮੰਤਰੀ ਵੀ ਖੜੀ ਬਾਂਹ ਕਹਿ ਕਰਕੇ ਮੈਨੂੰ ਕਹਿ ਦੇਵੇ ਕਿ ਮੇਰੇ ਇਲਾਕੇ ਦੇ ਵਿੱਚ ਕੋਈ ਕੰਮ ਹੋਇਆ ਹੈ, ਜਾਂ ਜਿਹੜੀਆਂ ਚਿੱਠੀਆਂ ਮੈਂ ਲਿਖੀਆਂ ਨੇ ਵੱਖ-ਵੱਖ ਡਿਪਾਰਟਮੈਂਟ ਦੇ ਮੰਤਰੀਆਂ ਨੂੰ ਜਾਂ ਪ੍ਰਸ਼ਾਸਨ ਨੂੰ, ਜਾਂ ਉਹਨਾਂ ਦਾ ਮੈਨੂੰ ਜਵਾਬ ਆਇਆ ਹੈ। ਯਾਨੀ ਕਿ ਇੱਕ ਪਾਸੇ ਮੈਂ ਆਮ ਆਦਮੀ ਪਾਰਟੀ ਦਾ ਵਿਧਾਇਕ ਹਾਂ, ਸਾਡੀ ਸਰਕਾਰ ਹੈ। ਉਹਨੇ ਕਿਹਾ ਮੈਨੂੰ ਬੜੇ ਦੁਖੀ ਮਨ ਦੇ ਨਾਲ ਕਹਿਣਾ ਪੈ ਰਿਹਾ ਹੈ ਕਿ ਤਿੰਨ ਸਾਲ ਤੋਂ ਲਗਾਤਾਰ ਮੈਨੂੰ ਕਿਸੇ ਚਿੱਠੀ ਦਾ ਜਵਾਬ ਨਹੀਂ ਆਇਆ, ਮੇਰੇ ਇਲਾਕੇ ਦੇ ਵਿੱਚ ਇੱਕ ਪਰਸੈਂਟ ਵੀ ਡਿਵੈਲਪਮੈਂਟ ਦਾ ਕੰਮ ਨਹੀਂ ਹੋਇਆ। ਇਹ ਗੱਲ ਕੀਤੀ ਹੈ ਜੀ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਕੁਲਵੰਤ ਸਿੰਘ ਮੋਹਾਲੀ ਤੋਂ। ਕੁਲਵੰਤ ਸਿੰਘ ਮੋਹਾਲੀ ਨੇ ਸਾਰੇ ਕੱਚੇ ਚਿੱਠੇ ਖੋਲ੍ਹ ਕੇ ਰੱਖ ਦਿੱਤੇ ਆਮ ਆਦਮੀ ਪਾਰਟੀ ਦੇ। ਉਹਨਾਂ ਕਿਹਾ ਅਜਿਹਾ ਬਣਦਾ ਸੀ, ਇਸ ਕਰਕੇ ਸਾਨੂੰ ਲੋਕਾਂ ਨੇ ਫਤਵਾ ਦਿੱਤਾ ਦੋ ਹਜ਼ਾਰ ਬਾਈ ਦੇ ਵਿੱਚ, ਇਸ ਕਰਕੇ ਬਦਲਾਵ ਦੇ ਨਾਮ ਤੇ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ ਕਿ ਸਾਡੇ ਵੱਲੋਂ ਜਿਹੜੇ ਵਾਅਦੇ ਕੀਤੇ ਗਏ ਉਹ ਪੂਰੇ ਨਹੀਂ ਹੋਏ। ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਗੋਂਗਲੂਆਂ ਤੋਂ ਮਿੱਟੀ ਝਾੜੀ। ਉਹ ਕਹਿੰਦੇ ਜੇ ਕੈਬਨਿਟ ਮੰਤਰੀ ਤੁਹਾਡੀ ਗੱਲ ਨਹੀਂ ਸੁਣਦੇ ਸੀ, ਤੁਸੀਂ ਮੈਨੂੰ ਕਹਿ ਦੇਣਾ ਸੀ। ਤੇ ਸ਼ਾਇਦ ਵਿਧਾਨ ਸਭਾ ਦੇ ਸਪੀਕਰ ਕਾਫੀ ਓਲਡ ਏਜ ਦੇ ਨੇ, ਲੰਮਾ ਸਮਾਂ ਸਿਆਸਤ ਦੇ ਵਿੱਚ ਉਹਨਾਂ ਦਾ। ਕੁਲਤਾਰ ਸਿੰਘ ਸੰਧਵਾਂ ਨੂੰ ਨਹੀਂ ਪਤਾ ਕਿ ਕੁਲਤਾਰ ਸਿੰਘ ਸੰਧਵਾਂ ਦੀ ਮੁੱਖ ਡਿਊਟੀ ਕੀ ਹੈ, ਸੈਸ਼ਨ ਲਾਉਣਾ, ਇੱਕ ਦੂਜੀ ਦਾ ਵਾਰਤਾਲਾਪ, ਕਨਫਲਿਕਟ ਮੰਨ ਲਓ ਵਿਰੋਧ ਕਰਨਾ, ਉਹ ਕੰਮ ਹੈ।
ਯਾਨੀ ਕਿ ਕੁਲਤਾਰ ਸਿੰਘ ਸੰਧਵਾਂ ਕਹਿੰਦੇ ਕਿ ਮੈਂ ਉਹ ਕੰਮ ਕਰਵਾ ਦੇਣੇ ਸੀ ਤੇ ਬਾਕੀ ਦੇ ਮੰਤਰੀ ਕਿੱਥੇ ਜਾਣਗੇ? ਅਨਮੋਲ ਗਗਨ ਮਾਨ ਵੀ ਤਾਂ ਕੁਰਾਲੀ ਖਰੜ ਦੀ ਹੈ, ਨੇੜੇ ਹੀ ਹੈ। ਹੁਣ ਵੀਡੀਓ ਜ਼ਰੂਰ ਆ ਰਹੀਆਂ ਨੇ ਕਿ ਉਹ ਬੁਲਡੋਜ਼ਰ ਚਲਵਾ ਲਈ ਹੈ ਜਿਹੜੀਆਂ ਨਜਾਇਜ਼ ਬਿਲਡਿੰਗਾਂ ਨੇ, ਲੇਕਿਨ ਕੁਲਵੰਤ ਸਿੰਘ ਆਮ ਐਲ ਐਮਐਲਏ ਦੇ ਮੌਜੂਦਾ ਜਿਹੜੇ ਵਿਧਾਇਕ ਨੇ, ਉਹਨਾਂ ਦੀ ਗੱਲ ਨਹੀਂ ਸੁਣੀ ਗਈ। ਅੱਜ ਉਹ ਬੜੇ ਦੁਖੀ ਸੀ, ਬੜਾ ਹਰਾਸਮੈਂਟ ਹੋਈ ਉਸ ਨੂੰ। ਉਹਨੇ ਕਿਹਾ ਕਿ ਮੈਂ ਇਸ ਤਰ੍ਹਾਂ ਦਾ ਸਿਸਟਮ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਵੇਖਿਆ ਹੈ ਕਿ ਸਾਡੇ ਮੰਤਰੀ ਹੀ ਵਿਧਾਇਕਾਂ ਦੀ ਗੱਲ ਹੀ ਨਹੀਂ ਸੁਣਦੇ। ਉਹਨਾਂ ਕਿਹਾ ਖਾਸ ਕਰਕੇ ਮੇਰੀ, ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਨੇ, ਕੁਲਤਾਰ ਸਿੰਘ ਸੰਧਵਾਂ ਵੀ ਨੇ, ਤੁਹਾਡੇ ਵਿੱਚੋਂ ਕੋਈ ਮੰਤਰੀ ਮੈਨੂੰ ਹੱਥ ਖੜ੍ਹਾ ਕਰਕੇ ਇਹ ਕਹਿ ਦੇਵੇ ਕਿ ਕਿਸੇ ਨੇ ਮੇਰੀ ਚਿੱਠੀ ਦਾ ਜਵਾਬ ਜਵਾਬ ਦਿੱਤਾ ਹੈ। ਸਾਰਿਆਂ ਪਾਸੇ ਸਨਾਟਾ ਛਾ ਗਿਆ, ਗੁੰਗਲੂਆਂ ਤੋਂ ਮਿੱਟੀ ਲਾਹੀ ਗਈ ਕੁਲਤਾਰ ਸਿੰਘ ਸੰਧਵਾਂ ਵੱਲੋਂ। ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਕੁਲਵੰਤ ਸਿੰਘ ਵੀ ਬਾਗੀ ਹੋਣ ਜਾ ਰਹੇ ਨੇ। ਧੰਨਵਾਦ।